ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਅਸੀਂ ਅੱਜ ਚੱਲੇ ਆਂ ਨਾਭੇ ਨੂੰ।
ਸੁਖ ਪ੍ਰਤਾਪ ਕੋਲ।
ਤੇ
ਸੁਖ ਪ੍ਰਤਾਪ।
ਸੁਖ ਪ੍ਰਤਾਪ ਕੋਲ। ਯੈਸ, ਪਹਿਲਾਂ ਜਾਵਾਂਗੇ ਨਾਭੇ, ਫੇਰ ਜਾਵਾਂਗੇ
ਸੁਖ ਪ੍ਰਤਾਪ।
ਯੈ। ਆਪਾਂ ਪਹੁੰਚ ਚੁੱਕੇ ਹਾਂ ਜੀ ਅਮਰਗੜ੍ਹ। ਇਹ ਅਮਰਗੜ੍ਹ ਦੀ ਮਾਰਕੀਟ ਆ। ਇੱਥੋਂ ਬਸ ਨਾਭੇ ਦਾ 20 ਤੋਂ 25 ਕੁ ਮਿੰਟ ਦਾ ਰਸਤਾ ਰਹਿ ਜਾਂਦਾ ਤੇ ਬਸ ਆਪਾਂ ਨਾਭੇ ਪਹੁੰਚਣ ਵਾਲੇ। ਆਪਾਂ ਕਰ ਚੁੱਕੇ ਹਾਂ ਨਾਭਾ ਐਂਟਰ। ਇਹ ਨਾਭਾ ਸਿਟੀ ਦੀ ਐਂਟਰੈਂਸ, ਵਾਇਆ ਮਲੇਰਕੋਟਲਾ ਆਪਾਂ ਗਏ ਸੀ। ਤੇ ਨਾਭਾ ਬਹੁਤ ਹੀ ਵਧੀਆ ਸ਼ਹਿਰ ਆ। ਇੱਥੋਂ ਨਾਭੇ ਦੀ ਮਾਰਕੀਟ ਸ਼ੁਰੂ ਹੋ ਜਾਂਦੀ ਆ। ਤੇ ਆਹ ਨਾਭੇ ਦਾ ਸਭ ਤੋਂ ਫੇਮਸ ਸਕੂਲ PPS, Jimmy Shergill ਬਾਈ ਹੋਣੀ ਇੱਥੇ ਪੜ੍ਹੇ ਹੋਏ ਨੇ। ਆਪਾਂ ਤੁਹਾਨੂੰ ਦੱਸਣਾ ਭੁੱਲ ਗਏ ਕਿ ਆਪਾਂ ਨਾਭੇ ਚੱਲੇ ਕਿੱਥੇ ਆ। ਨਾਭੇ ਸਾਡੇ ਸਭ ਤੋਂ ਛੋਟੇ ਭੂਆ ਜੀ ਰਹਿੰਦੇ ਨੇ। ਅਸੀਂ ਉਹਨਾਂ ਦੀ ਗਲੀ ਐਂਟਰ ਕਰ ਚੁੱਕੇ ਹਾਂ ਤੇ ਪਹੁੰਚ ਚੁੱਕੇ ਹਾਂ ਅਸੀਂ ਉਹਨਾਂ ਦੇ ਘਰ ਦੇ ਬਿਲਕੁਲ ਨੇੜੇ। ਛੋਟੇ ਹੁੰਦੇ ਅਸੀਂ ਬੜਾ ਆਉਂਦੇ ਹੁੰਦੇ ਸੀ ਇੱਥੇ, ਬਹੁਤ ਖੇਡੇ ਹਾਂ। ਉਹ ਦਿਨ ਵੀ ਵਧੀਆ ਹੁੰਦੇ ਸੀ। ਇਹ ਸਾਰੀ ਗਲੀ ਦੇ ਵਿੱਚ ਮੇਰੇ ਭੂਆ ਜੀ ਉਹਨਾਂ ਦੇ ਹੀ ਅੱਗੋਂ ਪਰਿਵਾਰ ਦੇ ਮੈਂਬਰਸ ਰਹਿੰਦੇ ਨੇ ਤੇ ਆਪਾਂ ਪਹੁੰਚ ਚੁੱਕੇ ਹਾਂ ਬਸ ਉਹਨਾਂ ਦੇ ਘਰੇ। ਦਿਖਾਉਂਦੇ ਹਾਂ ਤੁਹਾਨੂੰ ਅੱਗੇ ਦੀ ਵੀਡੀਓ। ਅੱਗੇ ਦੇਖਿਓ ਵੀਡੀਓ 'ਚ ਸਾਡੀ ਪ੍ਰਿੰਸੈਸ। ਆਜੋ ਪ੍ਰਿੰਸੈਸ। Hello princess. ਇਹ ਸਾਡੀ ਪ੍ਰਿੰਸੈਸ ਲਈ ਸਾਨੂੰ ਟਾਕੀ ਆਪ ਖੋਲ੍ਹਣੀ ਪੈਂਦੀ ਹੈ ਗੱਡੀ ਦੀ। ਆਪਾਂ ਪਹੁੰਚ ਚੁੱਕੇ ਹਾਂ। ਇਹ ਸਾਡੀ ਭੂਆ ਉਹਨਾਂ ਦਾ ਘਰ ਆ ਨਾਭੇ ਵਾਲਿਆਂ ਦਾ। ਤੇ ਇੱਥੇ ਅਸੀਸ ਕੌਰ ਗੁਰੀ ਚਾਚੂ ਨੂੰ ਕੁਛ ਕਹਿ ਰਹੀ ਹੈ, ਆਪਾਂ ਵੀਡੀਓ ਮਿਊਟ ਕਰਾਂਗੇ। ਮੁੰਡੇ ਦੇ ਵਿਆਹ ਦੀ ਗੱਲ ਚੱਲ ਰਹੀ ਆ। ਆਏ ਹਾਏ, ਸ਼ਰਮਾ ਗਿਆ। ਆਏ ਹਾਏ, ਖੁਸ਼ੀ ਦੇਖ ਤੂੰ ਵਿਆਹ ਦੇ ਨਾਂ ਤੋਂ। ਨਾਭੇ ਜਾ ਕੇ ਆਪਾਂ ਉੱਥੇ ਕੀਤੀ Diwali ਦੀ ਥੋੜ੍ਹੀ ਬਹੁਤੀ ਸ਼ਾਪਿੰਗ, ਦੀਵੇ ਖਰੀਦੇ ਤੇ ਬਹੁਤ ਵਧੀਆ ਬਾਈ ਕੋਲੇ ਸਮਾਨ ਸੀਗਾ। ਦੀਵੇ ਖਰੀਦਦੇ ਖਰੀਦਦੇ ਉੱਥੇ ਮਿਲ ਗਏ ਆਪਾਂ ਨੂੰ ਆਪਣੇ ਫੈਨ। ਕਿੱਦਾਂ, ਠੀਕ ਆ?
ਹੈਲੋ ਕਰ ਲਓ। ਗੁੜੀਆ ਵੀ ਆਂਦੀ ਹੁੰਦੀ ਹੈ, ਦੇਖੀ ਨਾ? ਹਾਂ, ਕੁੜੀ ਆਈ ਸੀ, ਉਹਨੇ ਤਾਂ ਕਰੀਏ, ਉਹੀ ਖੜੇ ਨੇ, ਉਹੀ ਵਾਲੇ ਨੇ। ਤੇ ਬਹੁਤ ਵਧੀਆ ਹੋਇਆ ਵੀਰ ਜੀ, Diwali ਦੀਆਂ ਮੁਬਾਰਕਾਂ ਤੁਹਾਨੂੰ ਵੀ। ਦੇਖੀ ਵੀਰ ਜੀ, ਉਹੀ ਜਿਹੜਾ ਆਪਾਂ ਆਟੇ ਦੇ ਦਿੰਦੇ ਉੱਪਰੀ। ਇਹ ਦੇ ਦਿੰਦੇ, ਚਾਹੇ ਸੁੱਤੀ ਜਿੰਨੀ ਮਰਜ਼ੀ ਘੂਕ ਹੋਵੇ, ਜਦੀ ਉੱਠ ਕੇ ਬਹਿ ਜੂਗੀ। ਵੀ ਨਾਟਕ ਆਊਗਾ।
ਹਾਂ ਵੀ ਸੀਸ ਕੌਰ, ਮਜ਼ਾ ਆ ਰਿਹਾ? ਤੈਨੂੰ ਵੀ ਲਿਆ ਦਈਏ ਝੂਲਾ ਇੱਕ? ਹੈਂ?
ਪਰ ਉਹਦੇ ਤੁਸੀਂ ਨਾ ਬੈਠੇ ਹੋ, ਉਹਨਾਂ ਚੁੱਲ੍ਹਾ ਇੱਕ ਤੇ ਦੇ।
ਤੈਨੂੰ ਸ਼ਰਮ ਨਹੀਂ ਆਉਂਦੀ?
ਉਹਦੇ ਤੇ ਮੱਖੀ ਆ।
ਕਿੱਥੇ ਆ?
ਇੱਥੇ।
ਉੜ ਗਈ? ਮਜ਼ਾ ਆ ਰਿਹਾ ਸੀਸ ਕੌਰ? ਪੂਰਾ ਝੂਟੇ ਮਾਟੇ ਲੈ ਕੇ?
ਹਾਂ, ਮਜ਼ਾ ਆ ਗਿਆ।
ਹੈਂ, ਕਿੱਥੇ ਆਏ ਹੋਏ ਆ ਆਪਾਂ?
90।
ਨਾਭੇ।
ਨਾਭੇ ਆ। ਰਸਤੇ 'ਚ ਮੈਨੂੰ ਯਾਦ ਹੋ ਗਿਆ, ਕਹਿੰਦੀ ਕਦੋਂ ਆਊਗਾ ਨਾਭਾ? ਮੈਂ ਕਿਹਾ ਲੈ, ਇਹਨੂੰ ਪੂਰਾ ਨਾਮ ਯਾਦ ਹੋ ਗਿਆ।
ਨਾਭਾ ਵਧੀਆ ਲੱਗਦਾ ਤੈਨੂੰ?
ਜਿਵੇਂ ਅੱਗੇ ਕਹਿ ਦਿੰਦੇ ਸੀ, ਪਰ ਇਹਨੂੰ ਵਰਡ ਨਹੀਂ ਬੋਲਦੀ ਸੀ। ਕਿੱਥੇ ਚੱਲੇ ਆ? ਪਿੰਕੀ ਦਾਦੀ ਹਾਊਸ, ਨਾਭਾ ਨਹੀਂ ਬੋਲਦੀ।
ਖਾ ਪੀ ਲਿਆ ਸੀ ਜ਼ਿਆਦਾ, ਮੈਂ ਕਿਹਾ ਚਲੋ ਥੋੜ੍ਹੀ ਜਿਹੀ ਸੈਰ ਕਰ ਆਈਏ। ਆਪਾਂ ਨਿਕਲ ਗਏ ਨਾਭੇ ਦੀ ਸੈਰ ਕਰਨ। ਨਾਭੇ ਤੋਂ ਵਾਪਸ ਆ ਕੇ ਆਪਾਂ ਪਹੁੰਚ ਗਏ ਸੁੱਖ ਪ੍ਰਤਾਪ ਦੇ ਘਰੇ, ਜਾਣੀ ਕਿ ਸਾਡੇ ਤੀਜੇ ਨੰਬਰ ਵਾਲੇ ਭੂਆ ਜੀ ਦੇ ਘਰੇ। ਰੀਸ, ਆਰਾਮ ਨਾਲ ਬੈਠੀ ਜਾਂਦਾ ਬੇਟਾ, ਧਿਆਨ ਨਾਲ, ਧਿਆਨ ਨਾਲ, ਆਰਾਮ ਨਾਲ। ਵੀਰ ਪ੍ਰਤਾਪ, ਇਹ ਕੀ ਕਰ ਰਹੇ ਆ?
ਮੈਂ ਸਲਾਈਡ ਦਾ ਕਰੂੰਗੀ ਆ, ਤੂੰ ਬਹੁਤ ਉੱਪਰ ਜਾਏਗੀ। ਬਾਈ ਬਾਈ। ਨਹੀਂ, ਸਲਾਈਡ ਦਾ ਮੇਰੇ ਵੀ ਦੰਦ ਹੈ ਨਾ।
ਹੌਲੀ। Happy Diwali. Happy, ਉੱਚੀ ਬੋਲ ਥੋੜਾ ਜਿਹਾ।
ਉੱਚੀ ਬੋਲ ਦੋ। ਉਹ ਲੈ ਲਈ, ਉਹ ਲੈ ਲਈ, ਰੁੱਕ ਕੇ ਲੈ ਲਈ 2 ਮਿੰਟ ਤੱਕ।
ਉਹ ਖੇਡਣ ਨਾ ਨਹੀਂ ਜਵਾਕ ਨੂੰ।
ਨਾ ਬਸ ਲੈਣੀ ਉਹਨਾਂ ਜੀ।
ਸਵਰੀਨ, ਇਹ ਕੀ ਚਲਾ ਰਿਹਾ ਪੁੱਤ? ਕਾਰ ਚਲਾ ਰਿਹਾ ਸੀਗਾ। ਹਾਂ, ਓ ਵਾਓ। ਇਸ ਦੇ ਨਾਲ ਹੀ ਕਰਦੇ ਹਾਂ ਆਪਾਂ ਅੱਜ ਦਾ Vlog ਖਤਮ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਸਾਨੂੰ ਫੇਸਬੁੱਕ ਤੇ, ਇੰਸਟਾਗ੍ਰਾਮ ਤੇ YouTube ਦਾ ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਬਹੁਤ ਬਹੁਤ।